ਪਾਠ 11ਵਾਂ, ਕਿਰਿਆ। ਅਸੀਂ ਆਪਣੇ ਜੀਵਨ ਕਾਲ ਵਿੱਚ ਕੁਝ ਕੁਝ ਕਰਦੇ ਹੀ ਰਹਿੰਦੇ ਹਾਂ, ਜਿਵੇਂ ਸਵੇਰੇ ਉੱਠਦੇ ਹਾਂ, ਨਹਾਉਂਦੇ ਹਾਂ, ਸੈਰ ਕਰਦੇ ਹਾਂ, ਰੋਟੀ ਖਾਂਦੇ ਹਾਂ, ਪੜ੍ਹਦੇ ਹਾਂ, ਹੱਸਦੇ ਹਾਂ, ਰੋਂਦੇ ਹਾਂ, ਖੇਡਦੇ ਹਾਂ ਆਦਿ। ਇਹ ਸਾਰੇ ਕੰਮ ਕਾਜ ਵਿਆਕਰਨ ਵਿੱਚ ਕਿਰਿਆ ਅਖਵਾਉਂਦੇ ਹਨ। ਕਿਰਿਆ ਦੀ ਪਰਿਭਾਸ਼ਾ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਕੰਮ ਦੇ ਕਰਨ ਜਾਂ ਹੋਣ ਦਾ ਕਾਲ ਸਹਿਤ ਪਤਾ ਲੱਗੇ, ਉਹ ਕਿਰਿਆ ਅਖਵਾਉਂਦੇ ਹਨ, ਜਿਵੇਂ ਖਾਂਦਾ, ਪੀਂਦਾ, ਸੌਂਦਾ, ਰੱਖਿਆ, ਦੌੜਿਆ, ਕਰੇਗਾ ਆਦਿ। ਕਿਰਿਆ ਦੀਆਂ ਕਿਸਮਾਂ। ਕਿਰਿਆ ਦੋ ਪ੍ਰਕਾਰ ਦੀ ਹੁੰਦੀ ਹੈ: ਅਕਰਮਕ ਕਿਰਿਆ, ਸਕਰਮਕ ਕਿਰਿਆ। ਅਕਰਮਕ ਕਿਰਿਆ: ਜਿਸ ਕਿਰਿਆ ਵਿੱਚ ਕੇਵਲ ਕਰਤਾ ਹੋਵੇ ਅਤੇ ਕਰਮ ਨਾ ਹੋਵੇ, ਉਹ ਅਕਰਮਕ ਕਿਰਿਆ ਅਖਵਾਉਂਦੀ ਹੈ, ਜਿਵੇਂ ਦਾਦਾ ਜੀ ਪੜ੍ਹਦੇ ਹਨ, ਮਾਤਾ ਜੀ ਗੁੰਨ੍ਹਦੇ ਹਨ, ਸਾਹਿਲ ਚਲਾ ਰਿਹਾ ਹੈ, ਬੱਚੇ ਲਿਖ ਰਹੇ ਹਨ। ਉਪਰੋਕਤ ਸਾਰੇ ਵਾਕ ਕਰਮ ਰਹਿਤ ਹਨ, ਇਸ ਲਈ ਇਹ ਅਕਰਮਕ ਕਿਰਿਆ ਹੈ। ਸਕਰਮਕ ਕਿਰਿਆ: ਜਿਸ ਕਿਰਿਆ ਵਿੱਚ ਕਰਤਾ ਅਤੇ ਕਰਮ ਦੋਵੇਂ ਹੋਣ, ਉਹ ਸਕਰਮਕ ਕਿਰਿਆ ਅਖਵਾਉਂਦੀ ਹੈ, ਜਿਵੇਂ ਆਦਮੀ ਢੋਲ ਵਜਾ ਰਿਹਾ ਹੈ, ਮਾਤਾ ਜੀ ਸਬਜ਼ੀ ਕੱਟਦੇ ਹਨ, ਹਰਮੀਤ ਛੱਲੀ ਖਾਂਦਾ ਹੈ, ਪਿਤਾ ਜੀ ਪੁਸਤਕ ਪੜ੍ਹ ਰਹੇ ਹਨ। ਇਹਨਾਂ ਵਾਕਾਂ ਵਿੱਚੋਂ ਆਦਮੀ, ਮਾਤਾ ਜੀ, ਹਰਮੀਤ, ਪਿਤਾ ਜੀ ਕਿਰਿਆ ਵਿਚਲੇ ਕਰਤਾ ਹਨ ਅਤੇ ਢੋਲ, ਛੱਲੀ, ਸਬਜ਼ੀ, ਪੁਸਤਕ ਇਹ ਕਰਮ ਹਨ। ਇਸ ਲਈ ਇਹ ਵਾਕ ਸਕਰਮਕ ਕਿਰਿਆ ਵਾਲੇ ਹਨ। ਧਿਆਨ ਦੇਣ ਯੋਗ: ਕਿਰਿਆ ਦੀ ਪਛਾਣ ਕਰਨ ਵੇਲੇ ਕਿਰਿਆ ਤੋਂ ਪਹਿਲਾਂ ਕਿਸਨੂੰ, ਕਿਸੇ, ਕੀ ਆਦਿ ਪ੍ਰਸ਼ਨਵਾਚਕ ਸ਼ਬਦ ਲਗਾ ਕੇ ਵੇਖੋ। ਜੇਕਰ ਇਹਨਾਂ ਪ੍ਰਸ਼ਨਾਂ ਦਾ ਕੁਝ ਉੱਤਰ ਮਿਲ ਜਾਵੇ ਤਾਂ ਕਿਰਿਆ ਸਕਰਮਕ ਹੋਵੇਗੀ, ਨਹੀਂ ਤਾਂ ਕਿਰਿਆ ਅਕਰਮਕ ਹੋਵੇਗੀ। ਆਓ ਦੁਹਰਾਈਏ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਕੰਮ ਦੇ ਕਰਨ, ਹੋਣ, ਸਹਿਣ ਆਦਿ ਬਾਰੇ ਕਾਲ ਸਹਿਤ ਪਤਾ ਲੱਗੇ, ਕਿਰਿਆ ਅਖਵਾਉਂਦੇ ਹਨ। ਕਿਰਿਆ ਦੋ ਪ੍ਰਕਾਰ ਦੀ ਹੈ: ਅਕਰਮਕ ਕਿਰਿਆ ਅਤੇ ਸਕਰਮਕ ਕਿਰਿਆ। ਅਕਰਮਕ ਕਿਰਿਆ ਕਰਮ ਤੋਂ ਬਿਨਾਂ ਅਤੇ ਸਕਰਮਕ ਕਿਰਿਆ ਕਰਮ ਸਹਿਤ ਹੁੰਦੀ ਹੈ। ਕਿਰਿਆ ਜਿਹੜੇ ਸਮੇਂ ਵਿੱਚ ਵਾਪਰਦੀ ਹੈ, ਉਹ ਉਸ ਕਿਰਿਆ ਦਾ ਕਾਲ ਹੁੰਦਾ ਹੈ।